ਮੈਂ ਵਰੁਣਪੁਰੀ ਜੀ, ਅੰਮ੍ਰਿਤਸਰ ਦਾ ਨਿਵਾਸੀ ਹਾਂ। ਅੱਜ ਸਾਡੇ ਸ਼ੰਕਰਾਚਾਰਿਆ ਜੀ, ਜੋਤਿਰਮਠ ਦੇ ਜਿਹੜੇ ਸ਼ੰਕਰਾਚਾਰਿਆ ਨੇ, ਸ਼੍ਰੀ ਮੁਕਤੇਸ਼ਵਰਾਨੰਦ ਜੀ, ਉਹ ਅੱਜ ਗੌ ਯਾਤਰਾ ਦੇ ਪ੍ਰਵਾਸ ਕਰਦੇ ਹੋਏ ਸਾਰੇ ਅਲੱਗ-ਅਲੱਗ ਪ੍ਰਦੇਸ਼ਾਂ ਤੋਂ ਹੁੰਦੇ ਹੋਏ ਅੱਜ ਅੰਮ੍ਰਿਤਸਰ ਪਹੁੰਚੇ ਨੇ। ਪਹਿਲੇ ਇਹਨਾਂ ਦਾ ਪ੍ਰਵਾਸ ਫਿਰੋਜ਼ਪੁਰ, ਤਰਨਤਾਰਨ ਤੋਂ ਹੁੰਦੇ ਅੱਜ ਅੰਮ੍ਰਿਤਸਰ ਆਏ ਨੇ, ਜਿਹੜਾ ਇਹ ਬੜਾ ਵਡਭਾਗਾ ਦਿਨ ਹੈ, ਕਿਉਂਕਿ ਹਰ ਇਨਸਾਨ ਜਿਹੜਾ ਉਹ ਕੇਦਾਰਨਾਥ, ਬਦਰੀਨਾਥ ਨਹੀਂ ਜਾ ਸਕਦਾ, ਲੇਕਿਨ ਉਹਨਾਂ ਦਾ ਸਰੂਪ ਇੱਕ 2500 ਸਾਲ ਦਾ ਸ਼ਿਵਲਿੰਗ, ਜਿਹੜਾ ਕਿ ਪੁਰਾਣਾ ਸ਼ਿਵਲਿੰਗ ਹੈ, ਉਹ ਮਹਾਰਾਜ ਜੀ ਦਾ ਸਰੂਪ ਉਹ ਨਾਲ ਲੈ ਕੇ ਗਊ ਮਾਤਾ ਦਾ ਨਾਲ ਪ੍ਰਚਾਰ ਕਰਦੇ ਹੋਏ ਇੱਥੇ ਪਹੁੰਚੇ ਨੇ। ਸਾਰਿਆਂ ਨੂੰ ਆਸ਼ੀਰਵਾਦ ਮਿਲਿਆ ਹੈ। ਅੱਜ ਅੰਮ੍ਰਿਤਸਰ ਵਾਸੀ ਸਾਰੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰ ਰਹੇ ਨੇ। ਅੱਜ ਇਹਨਾਂ ਦਾ ਜਿਹੜਾ ਕਾਰਜਕ੍ਰਮ ਸੀ, ਉਹ ਦੁਪਹਿਰੀ 3 ਵਜੇ ਤੋਂ ਸ਼ੁਰੂ ਹੋ ਕੇ ਰਾਤਰੀ ਨਿਵਾਸ ਵੀ ਇੱਥੇ ਰਹੇਗਾ ਤੇ ਕੱਲ ਸਵੇਰੇ ਇਹਨਾਂ ਦੀ ਇੱਥੋਂ ਵਿਦਾਈ ਹੋਏਗੀ। ਪ੍ਰਵਚਨ ਜਿਹੜਾ ਰਿਹਾ, ਉਹ 3 ਵਜੇ ਤੋਂ ਲੈ ਕੇ ਤੇ ਸ਼ਾਮ ਨੂੰ 6 ਵਜੇ ਤੱਕ ਚੱਲਦਾ ਰਿਹਾ, ਜਿਹਦੇ ਚ ਮਹਾਰਾਜ ਜੀ ਨੇ ਬਹੁਤ ਗਿਆਨ ਦੀ ਵਰਸ਼ਾ ਕੀਤੀ। ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਵਾਲਾ ਅੱਜ ਮਾਹੌਲ ਰਿਹਾ। ਗਿਆਨ ਦੀ ਵਰਸ਼ਾ ਹੋਣ ਨਾਲ ਸਾਰਿਆਂ ਨੇ ਬਹੁਤ ਅੱਛਾ ਮਹਿਸੂਸ ਕੀਤਾ। ਅੱਜ ਇਸ ਕਾਰਜਕ੍ਰਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਚੋਣ ਦੇ ਲੜ ਰਹੇ ਨੇ ਇੱਥੋਂ ਤਰਨਜੀਤ ਸੰਧੂ ਜੀ, ਉਹ ਵੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ। ਗੁਰਜੀਤ ਸਿੰਘ ਔਜਲਾ, ਜੋ Congress ਤੋਂ ਚੁਣਾਵ ਲੜ ਰਹੇ ਨੇ, ਉਹ ਵੀ ਉਹਨਾਂ ਦਾ ਆਸ਼ੀਰਵਾਦ ਲੈਣ ਆਏ। ਅਕਾਲੀ ਦਲ ਤੋਂ ਜੋ ਚੁਣਾਵ ਲੜ ਰਹੇ ਨੇ ਸ਼੍ਰੀ ਅਨਿਲ ਜੋਸ਼ੀ ਜੀ, ਉਹ ਵੀ ਉਹਨਾਂ ਦਾ ਆਸ਼ੀਰਵਾਦ ਲੈਣ ਆਏ। ਨਾਲ ਉਹਨਾਂ ਦੇ ਪੂਰਵ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਿਕ ਜੀ, ਜੋ ਪੂਰਵ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਨੇ, ਉਹ ਵੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ। ਨਾਲ ਹੀ ਪੂਰਵ ਮੇਅਰ ਸੁਨੀਲ ਦੱਤੀ ਜੀ, ਜੋ ਕਿ ਆਪਣਾ ਇੱਥੋਂ ਦੇ ਵਿਧਾਇਕ ਵੀ ਨੇ, ਉਹ ਵੀ ਨਾਲ ਆਏ। ਹੋਰ ਸ਼ਹਿਰ ਦੀਆਂ ਕਈ ਪ੍ਰਮੁੱਖ ਹਸਤੀਆਂ ਤੇ ਗਣਮਾਨਯ ਵਿਅਕਤੀ ਅੱਜ ਇਸ ਕਾਰਜਕ੍ਰਮ ਦੇ ਵਿੱਚ ਮਹਾਰਾਜ ਦਾ ਆਸ਼ੀਰਵਾਦ ਲੈਣ ਇੱਥੇ ਪਹੁੰਚੇ ਸਨ। ਮੈਂ ਵਰੁਣਪੁਰੀ ਜੀ, ਅੰਮ੍ਰਿਤਸਰ ਦਾ ਨਿਵਾਸੀ ਹਾਂ। ਅੱਜ ਸਾਡੇ ਸ਼ੰਕਰਾਚਾਰਿਆ ਜੀ, ਜੋਤਿਰਮਠ ਦੇ ਜਿਹੜੇ ਸ਼ੰਕਰਾਚਾਰਿਆ ਨੇ, ਸ਼੍ਰੀ ਮੁਕਤੇਸ਼ਵਰਾਨੰਦ ਜੀ, ਉਹ ਅੱਜ ਗੌ ਯਾਤਰਾ ਦੇ ਪ੍ਰਵਾਸ ਕਰਦੇ ਹੋਏ ਸਾਰੇ ਅਲੱਗ-ਅਲੱਗ ਪ੍ਰਦੇਸ਼ਾਂ ਤੋਂ ਹੁੰਦੇ ਹੋਏ ਅੱਜ ਅੰਮ੍ਰਿਤਸਰ ਪਹੁੰਚੇ ਨੇ। ਪਹਿਲੇ ਇਹਨਾਂ ਦਾ ਪ੍ਰਵਾਸ ਫਿਰੋਜ਼ਪੁਰ, ਤਰਨਤਾਰਨ ਤੋਂ ਹੁੰਦੇ ਅੱਜ ਅੰਮ੍ਰਿਤਸਰ ਆਏ ਨੇ, ਜਿਹੜਾ ਇਹ ਬੜਾ ਵਡਭਾਗਾ ਦਿਨ ਹੈ, ਕਿਉਂਕਿ ਹਰ ਇਨਸਾਨ ਜਿਹੜਾ ਉਹ ਕੇਦਾਰਨਾਥ, ਬਦਰੀਨਾਥ ਨਹੀਂ ਜਾ ਸਕਦਾ, ਲੇਕਿਨ ਉਹਨਾਂ ਦਾ ਸਰੂਪ ਇੱਕ 2500 ਸਾਲ ਦਾ ਸ਼ਿਵਲਿੰਗ, ਜਿਹੜਾ ਕਿ ਪੁਰਾਣਾ ਸ਼ਿਵਲਿੰਗ ਹੈ, ਉਹ ਮਹਾਰਾਜ ਜੀ ਦਾ ਸਰੂਪ ਉਹ ਨਾਲ ਲੈ ਕੇ ਗਊ ਮਾਤਾ ਦਾ ਨਾਲ ਪ੍ਰਚਾਰ ਕਰਦੇ ਹੋਏ ਇੱਥੇ ਪਹੁੰਚੇ ਨੇ। ਸਾਰਿਆਂ ਨੂੰ ਆਸ਼ੀਰਵਾਦ ਮਿਲਿਆ ਹੈ। ਅੱਜ ਅੰਮ੍ਰਿਤਸਰ ਵਾਸੀ ਸਾਰੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰ ਰਹੇ ਨੇ। ਅੱਜ ਇਹਨਾਂ ਦਾ ਜਿਹੜਾ ਕਾਰਜਕ੍ਰਮ ਸੀ, ਉਹ ਦੁਪਹਿਰੀ 3 ਵਜੇ ਤੋਂ ਸ਼ੁਰੂ ਹੋ ਕੇ ਰਾਤਰੀ ਨਿਵਾਸ ਵੀ ਇੱਥੇ ਰਹੇਗਾ ਤੇ ਕੱਲ ਸਵੇਰੇ ਇਹਨਾਂ ਦੀ ਇੱਥੋਂ ਵਿਦਾਈ ਹੋਏਗੀ। ਪ੍ਰਵਚਨ ਜਿਹੜਾ ਰਿਹਾ, ਉਹ 3 ਵਜੇ ਤੋਂ ਲੈ ਕੇ ਤੇ ਸ਼ਾਮ ਨੂੰ 6 ਵਜੇ ਤੱਕ ਚੱਲਦਾ ਰਿਹਾ, ਜਿਹਦੇ ਚ ਮਹਾਰਾਜ ਜੀ ਨੇ ਬਹੁਤ ਗਿਆਨ ਦੀ ਵਰਸ਼ਾ ਕੀਤੀ। ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਵਾਲਾ ਅੱਜ ਮਾਹੌਲ ਰਿਹਾ। ਗਿਆਨ ਦੀ ਵਰਸ਼ਾ ਹੋਣ ਨਾਲ ਸਾਰਿਆਂ ਨੇ ਬਹੁਤ ਅੱਛਾ ਮਹਿਸੂਸ ਕੀਤਾ।
ਅੱਜ ਇਸ ਕਾਰਜਕ੍ਰਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਚੋਣ ਦੇ ਲੜ ਰਹੇ ਨੇ ਇੱਥੋਂ ਤਰਨਜੀਤ ਸੰਧੂ ਜੀ, ਉਹ ਵੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ। ਗੁਰਜੀਤ ਸਿੰਘ ਔਜਲਾ ਜੋ Congress ਤੋਂ ਚੁਣਾਵ ਲੜ ਰਹੇ ਨੇ, ਉਹ ਵੀ ਉਹਨਾਂ ਦਾ ਆਸ਼ੀਰਵਾਦ ਲੈਣ ਆਏ। ਅਕਾਲੀ ਦਲ ਤੋਂ ਜੋ ਚੁਣਾਵ ਲੜ ਰਹੇ ਨੇ ਸ਼੍ਰੀ ਅਨਿਲ ਜੋਸ਼ੀ ਜੀ, ਉਹ ਵੀ ਉਹਨਾਂ ਦਾ ਆਸ਼ੀਰਵਾਦ ਲੈਣ ਆਏ। ਨਾਲ ਉਹਨਾਂ ਦੇ ਪੂਰਵ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਿਕ ਜੀ, ਜੋ ਪੂਰਵ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਨੇ, ਉਹ ਵੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ। ਨਾਲ ਹੀ ਪੂਰਵ ਮੇਅਰ ਸੁਨੀਲ ਦੱਤੀ ਜੀ, ਜੋ ਕਿ ਆਪਣਾ ਇੱਥੋਂ ਦੇ ਵਿਧਾਇਕ ਵੀ ਨੇ, ਉਹ ਵੀ ਨਾਲ ਆਏ। ਹੋਰ ਸ਼ਹਿਰ ਦੀਆਂ ਕਈ ਪ੍ਰਮੁੱਖ ਹਸਤੀਆਂ ਤੇ ਗਣਮਾਨਯ ਵਿਅਕਤੀ ਅੱਜ ਇਸ ਕਾਰਜਕ੍ਰਮ ਦੇ ਵਿੱਚ ਮਹਾਰਾਜ ਦਾ ਆਸ਼ੀਰਵਾਦ ਲੈਣ ਇਸ ਪਹੁੰਚੇ ਸਨ।